ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ, ਗੋਇਲ ਸਾਹਿਬ, ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨਹੀਂ ਆਉਂਦੀ।
ਅੱਛਾ ਜੀ। ਹੂੰ ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ, ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ।
ਹਾਂ ਹਾਂ।
ਮਤਲਬ ਇੰਨਾ ਵਧੀਆ ਇੱਕ ਕੈਪਸੂਲ ਬਣਿਆ, ਹਲੇ ਅਸੀਂ ਉਹਦਾ ਕੋਈ ਨਾਮ ਨਹੀਂ ਰੱਖਿਆ ਕੈਪਸੂਲ ਦਾ, ਬਣ ਗਿਆ ਉਹ, ਔਰ ਹਲੇ ਉਹਦਾ ਉਹ ਚੱਲ ਰਿਹਾ, ਟੈਸਟ ਟਰਾਇਲ ਚੱਲ ਰਿਹਾ, ਲੋਕਾਂ ਲੋਕ ਲੈ ਰਹੇ ਨੇ ਉਹਨੂੰ।
ਅੱਛਾ ਜੀ। ਹੂੰ
ਮਤਲਬ ਜਿਹੜੇ ਲੋਕ ਕਹਿੰਦੇ ਸੀ ਰਾਤ ਨੂੰ ਨੀਂਦ ਨਹੀਂ ਆਉਂਦੀ, ਪਾਸੇ ਮਾਰੀ ਜਾਂਦੇ ਆ, ਸਟ੍ਰੈਸ ਲੈਵਲ ਇੰਨਾ ਜ਼ਿਆਦਾ ਹੋ ਗਿਆ ਕਿ ਮਤਲਬ ਹਰ ਵਕਤ ਕੋਈ ਬੰਦਾ ਹੀ ਨਹੀਂ ਸਾਨੂੰ ਚੰਗਾ ਲੱਗਦਾ, ਤਾਂ ਉਹ ਕੈਪਸੂਲ ਅਸੀਂ ਸਟਾਰਟ ਕੀਤੇ ਨੇ, ਬਹੁਤ ਗੁੱਡ ਉਹਦੇ ਰਿਜ਼ਲਟ ਆ ਰਹੇ ਨੇ।
ਹੂੰ ਜੀ। ਓਕੇ।
ਮੈਨੂੰ ਲੱਗਦਾ ਉਹ ਬਹੁਤ ਛੇਤੀ ਸਾਡਾ ਪ੍ਰੋਡਕਟ ਆਊਗਾ, ਹਲੇ ਉਹਦਾ ਨਾਮ ਕੋਈ ਨਹੀਂ, ਜਦੋਂ ਨਾਮ ਆਊਗਾ ਅਸੀਂ ਉਹ ਵੀ ਲੋਕਾਂ ਨੂੰ ਦੇਵਾਂਗੇ।
ਉਹ ਟਰਾਇਲ ਲਈ ਮੈਨੂੰ ਵੀ ਦੇ ਦਿਓ ਫਿਰ।
ਉਹ ਜਿੱਦਾਂ ਬੈੱਡ ਟਾਈਮ ਲਈ ਹੁੰਦਾ ਉਹ?
ਹਾਂ, ਟਰਾਇਲ ਲਈ ਤੁਹਾਨੂੰ ਵੀ। ਹਾਂ, ਨਹੀਂ, ਹਾਂ, ਉਹ ਬੈੱਡ ਟਾਈਮ ਰਾਤ ਨੂੰ ਸੌਣ ਲੱਗੇ ਲੈਣਾ।
ਬੈੱਡ ਟਾਈਮ ਲਈ, ਜਿੱਦਾਂ Melatonin types.
ਹਾਂ, ਇਨਸਾਨ ਬਿਲਕੁਲ ਰਿਲੈਕਸ ਉੱਠਦਾ ਜੀ।
ਹਾਂਜੀ
ਔਰ ਮੈਂ ਜਦੋਂ ਅਸੀਂ ਬਣਾਇਆ ਨਾ ਜੀ ਉਹ, ਮੈਨੂੰ ਤਾਂ ਕੋਈ ਪ੍ਰੋਬਲਮ ਹੈ ਨਹੀਂ, ਮੈਂ ਵੈਸੇ ਮੇਰੀ ਆਦਤ ਹੈ, ਮੈਂ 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 ਪਹਿਲਾਂ ਲੈਣਾ ਵੀ ਜੇ ਕੁਝ ਹੋਣਾ ਤਾਂ ਪਹਿਲਾਂ ਆਪ ਨੂੰ ਹੀ ਹੋਊਗਾ, ਲੋਕਾਂ ਨੂੰ ਦੇਣ ਤੋਂ ਪਹਿਲਾਂ।
ਹਾਂਜੀ। ਹੂੰ ਜੀ।
ਅਤੇ ਉਹ ਮੈਂ ਖਾ ਲਿਆ ਅਤੇ ਮਤਲਬ ਰਾਤ ਨੂੰ ਇੰਨੀ ਵਧੀਆ ਰਿਲੈਕਸ ਨੀਂਦ ਆਈ। ਨੀਂਦ ਤਾਂ ਮੈਨੂੰ ਵੈਸੇ ਵੀ ਆਉਂਦੀ ਹੈ ਜੀ, ਮੈਂ ਬੈੱਡ 'ਤੇ ਜਾਂਦਾ, ਮੈਨੂੰ ਦੋ ਮਿੰਟ 'ਚ ਸਵਿਚ ਆਫ, ਮਤਲਬ ਇੱਦਾਂ ਦੀ ਨੀਂਦ ਆ, ਅਤੇ ਬੈਠਾ ਰਵਾਂ ਚਾਹੇ ਮੈਂ ਦੋ ਵਜੇ ਤੱਕ ਬੈਠਾ ਰਵਾਂ।
ਹੂੰ ਹੂੰ ਅੱਛਾ ਜੀ। ਹਾਂ।
ਅਤੇ ਉਹ ਨਾ ਜੀ ਇੰਨੀ ਵਧੀਆ ਨੀਂਦ ਆਈ, ਪਹਿਲੀ ਵਾਰੀ ਮਤਲਬ ਮੈਂ ਮਾਰਨਿੰਗ 'ਚ ਲੇਟ ਉੱਠਿਆ।
ਅੱਛਾ ਜੀ।
ਹਾਂ, ਔਰ ਇੰਨਾ ਫਰੈਸ਼ ਮੈਂ ਪਹਿਲੀ ਵਾਰੀ ਫੀਲ ਕੀਤਾ, ਕਿਉਂਕਿ ਦਿਨ 'ਚ ਦੋ ਸੌ ਡੇਢ ਸੌ ਬੰਦੇ ਨਾਲ ਮਤਲਬ ਸਾਰਾ ਦਿਨ ਗੱਲਬਾਤ ਕਰਨੀ, ਸਮਝਾਉਣਾ, ਸਮਝਣਾ, ਇੱਕ ਇੱਕ ਪੇਸ਼ੈਂਟ 'ਤੇ ਪੰਜ ਮਿੰਟ ਦਸ ਮਿੰਟ ਲੱਗਦੇ ਆ, ਦਿਨ 'ਚ ਸੌ ਪੇਸ਼ੈਂਟ ਹੈ ਤਾਂ ਸੌ ਗੁਣਾ ਪੰਜ, ਪੰਜ ਸੌ ਮਿੰਟ ਡਿਵਾਈਡ ਕਰਨਾ, ਹਰ ਚੀਜ਼ ਦਿਮਾਗ 'ਤੇ ਹੀ ਰਹਿੰਦੀ ਹੈ।
ਫਰੈਸ਼। ਹਾਂਜੀ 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 ਹਾਂਜੀ। ਬਿਲਕੁਲ। ਹੂੰ।
ਤਾਂ ਉਹ ਲਿਆ ਅਤੇ ਬੜਾ, ਅਤੇ ਉਸ ਤੋਂ ਬਾਅਦ ਫਿਰ ਮੈਂ ਉਹ ਲਿਆ ਨਹੀਂ, ਪਰ ਉਹਨੂੰ ਅਸੀਂ ਸਰਚ ਦੇ ਵਿੱਚ ਪਾਤਾ, ਲੋਕ ਲੈ ਰਹੇ ਆ, ਬਹੁਤ ਵਧੀਆ ਰਿਜ਼ਲਟ ਵੀ ਉਹਦਾ ਆ ਰਿਹਾ। ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ, ਗੋਇਲ ਸਾਹਿਬ, ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨਹੀਂ ਆਉਂਦੀ।
ਅੱਛਾ ਜੀ। ਹੂੰ ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ, ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ, ਅਤੇ ਹੁਣ ਉਹ ਅਪਰੂਵਲ ਲਈ ਗਿਆ ਹੋਇਆ, ਅਤੇ ਉਹਦਾ ਨਾਮ ਵੀ ਹਾਲੇ ਸਰਕਾਰੀ ਨਾਮ ਹੋਊਗਾ ਉਹਦਾ, ਜੋ ਵੀ ਉਹ ਦੇਣਗੇ।
ਹਾਂ ਹਾਂ। ਅੱਛਾ ਜੀ। ਅੱਛਾ, ਇਹ ਗਵਰਨਮੈਂਟ ਵੱਲੋਂ ਅਪਰੂਵਡ ਸਾਰਾ ਸਰ?
ਇਹਦਾ ਨਾਮ ਗੌਰਮੈਂਟ ਵੱਲੋਂ ਆਊਗਾ, ਕਿਉਂਕਿ ਅਸੀਂ ਨਾ ਇਹਨੂੰ ਉਹਦੇ 'ਚ ਦੇ ਰਹੇ ਹਾਂ ਜੀ, ਕਲੀਨਿਕਲੀ ਲੈਬ ਟੈਸਟ ਦੇ ਵਿੱਚ ਦਿੱਤਾ, ਜਿਹੜਾ ਕਿ ਬਹੁਤ ਸਰਚ ਤੋਂ ਬਾਅਦ ਇਹ ਛੇ ਮਹੀਨੇ ਲੱਗਣਗੇ ਇਹਦਾ ਨਾਮ ਆਉਣ 'ਚ, ਹਾਲੇ ਹਲੇ ਛੇ ਮਹੀਨੇ ਇੱਦਾਂ ਹੀ ਚੱਲੂਗਾ ਲੋਕਾਂ 'ਚ।
ਅੱਛਾ ਜੀ। ਓਕੇ ਜੀ। ਓਕੇ।
ਓਕੇ।
ਅਤੇ ਅਸੀਂ ਪਹਿਲਾਂ ਉਸ ਤਰ੍ਹਾਂ ਕਲੀਨਿਕਲੀ ਲੈਬ ਟੈਸਟ ਕਰਾਇਆ ਸੀਗਾ, ਲਿਵ ਐਕਸ਼ਨ ਕੈਪਸੂਲ ਸਾਡਾ ਲੀਵਰ ਵਾਸਤੇ।
ਠੀਕ ਹੈ ਜੀ। ਜੀ।
ਇਹ ਵੀ ਅਸੀਂ ਹੁਣ ਇਹਦਾ ਲੇਬਲ ਹੁਣ ਆਇਆ ਜੀ, ਨਾਮ ਹੁਣ ਆਇਆ।
ਹਾਂਜੀ।
ਅਤੇ ਪਹਿਲਾਂ ਅਸੀਂ ਇਹ ਇੱਦਾਂ ਹੀ ਦਿੰਦੇ ਰਹੇ ਲੋਕਾਂ ਨੂੰ, ਬਿਨਾਂ ਲੇਬਲ ਤੋਂ ਲੋਕਾਂ ਨੂੰ ਦਿੱਤਾ, ਅਤੇ ਉਹਦੇ ਨਾਲ ਵੀ ਉਹ ਬਿਨਾਂ ਲੇਬਲ ਤੋਂ ਤਾਂ ਲੈਂਦੇ ਨੇ ਲੋਕ, ਕਲੀਨਿਕਲੀ ਲੈਬ ਦਾ ਅਸੀਂ ਉਹ ਦੇ ਦਿੰਦੇ ਹਾਂ ਮਾਰਕ।
ਜੀ।
ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ, ਗੋਇਲ ਸਾਹਿਬ, ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨਹੀਂ ਆਉਂਦੀ।
ਅੱਛਾ ਜੀ। ਹੂੰ ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ, ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ।
ਹਾਂ ਹਾਂ।
ਮਤਲਬ ਇੰਨਾ ਵਧੀਆ ਇੱਕ ਕੈਪਸੂਲ ਬਣਿਆ, ਹਲੇ ਅਸੀਂ ਉਹਦਾ ਕੋਈ ਨਾਮ ਨਹੀਂ ਰੱਖਿਆ ਕੈਪਸੂਲ ਦਾ, ਬਣ ਗਿਆ ਉਹ, ਔਰ ਹਲੇ ਉਹਦਾ ਉਹ ਚੱਲ ਰਿਹਾ, ਟੈਸਟ ਟਰਾਇਲ ਚੱਲ ਰਿਹਾ, ਲੋਕਾਂ ਲੋਕ ਲੈ ਰਹੇ ਨੇ ਉਹਨੂੰ।
ਅੱਛਾ ਜੀ। ਹੂੰ।
ਮਤਲਬ ਜਿਹੜੇ ਲੋਕ ਕਹਿੰਦੇ ਸੀ ਰਾਤ ਨੂੰ ਨੀਂਦ ਨਹੀਂ ਆਉਂਦੀ, ਪਾਸੇ ਮਾਰੀ ਜਾਂਦੇ ਆ, ਸਟ੍ਰੈਸ ਲੈਵਲ ਇੰਨਾ ਜ਼ਿਆਦਾ ਹੋ ਗਿਆ ਕਿ ਮਤਲਬ ਹਰ ਵਕਤ ਕੋਈ ਬੰਦਾ ਹੀ ਨਹੀਂ ਸਾਨੂੰ ਚੰਗਾ ਲੱਗਦਾ, ਤਾਂ ਉਹ ਕੈਪਸੂਲ ਅਸੀਂ ਸਟਾਰਟ ਕੀਤੇ ਨੇ, ਬਹੁਤ ਗੁੱਡ ਉਹਦੇ ਰਿਜ਼ਲਟ ਆ ਰਹੇ ਨੇ।
ਹੂੰ। ਜੀ। ਓਕੇ।
ਮੈਨੂੰ ਲੱਗਦਾ ਉਹ ਬਹੁਤ ਛੇਤੀ ਸਾਡਾ ਪ੍ਰੋਡਕਟ ਆਊਗਾ। ਹਲੇ ਉਹਦਾ ਨਾਮ ਕੋਈ ਨਹੀਂ, ਜਦੋਂ ਨਾਮ ਆਊਗਾ ਅਸੀਂ ਉਹ ਵੀ ਲੋਕਾਂ ਨੂੰ ਦੇਵਾਂਗੇ।
ਉਹ ਟਰਾਇਲ ਲਈ ਮੈਨੂੰ ਵੀ ਦੇ ਦਿਓ ਫਿਰ।
ਉਹ ਜਿੱਦਾਂ ਬੈੱਡ ਟਾਈਮ ਲਈ ਹੁੰਦਾ ਉਹ?
ਹਾਂ, ਟਰਾਇਲ ਲਈ ਤੁਹਾਨੂੰ ਵੀ। ਹਾਂ, ਨਹੀਂ, ਹਾਂ, ਉਹ ਬੈੱਡ ਟਾਈਮ ਰਾਤ ਨੂੰ ਸੌਣ ਲੱਗੇ ਲੈਣਾ।
ਬੈੱਡ ਟਾਈਮ ਲਈ ਜਿੱਦਾਂ Melatonin types.
ਹਾਂ, ਇਨਸਾਨ ਬਿਲਕੁਲ ਰਿਲੈਕਸ ਉੱਠਦਾ ਹੈ।
ਹਾਂਜੀ।
ਔਰ ਮੈਂ ਜਦੋਂ ਅਸੀਂ ਬਣਾਇਆ ਨਾ ਜੀ ਉਹ, ਮੈਨੂੰ ਤਾਂ ਕੋਈ ਪ੍ਰੋਬਲਮ ਹੈ ਨਹੀਂ, ਮੈਂ ਵੈਸੇ ਮੇਰੀ ਆਦਤ ਹੈ, ਮੈਂ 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 ਪਹਿਲਾਂ ਲੈਣਾ ਵੀ ਜੇ ਕੁਝ ਹੋਣਾ ਤਾਂ ਪਹਿਲਾਂ ਆਪ ਨੂੰ ਹੀ ਹੋਊਗਾ, ਲੋਕਾਂ ਨੂੰ ਦੇਣ ਤੋਂ ਪਹਿਲਾਂ।
ਹਾਂਜੀ। ਹੂੰ। ਜੀ।
ਅਤੇ ਉਹ ਮੈਂ ਖਾ ਲਿਆ ਅਤੇ ਮਤਲਬ ਰਾਤ ਨੂੰ ਇੰਨੀ ਵਧੀਆ ਰਿਲੈਕਸ ਨੀਂਦ ਆਈ। ਨੀਂਦ ਤਾਂ ਮੈਨੂੰ ਵੈਸੇ ਵੀ ਆਉਂਦੀ ਹੈ ਜੀ, ਮੈਂ ਬੈੱਡ 'ਤੇ ਜਾਂਦਾ, ਮੈਨੂੰ ਦੋ ਮਿੰਟ 'ਚ ਸਵਿਚ ਆਫ, ਮਤਲਬ ਇੱਦਾਂ ਦੀ ਨੀਂਦ ਆ, ਅਤੇ ਬੈਠਾ ਰਵਾਂ ਚਾਹੇ ਮੈਂ ਦੋ ਵਜੇ ਤੱਕ ਬੈਠਾ ਰਵਾਂ।
ਹੂੰ। ਹੂੰ। ਅੱਛਾ ਜੀ। ਹਾਂ।
ਅਤੇ ਉਹ ਨਾ ਜੀ ਇੰਨੀ ਵਧੀਆ ਨੀਂਦ ਆਈ, ਪਹਿਲੀ ਵਾਰੀ ਮਤਲਬ ਮੈਂ ਮਾਰਨਿੰਗ 'ਚ ਲੇਟ ਉੱਠਿਆ।
ਅੱਛਾ ਜੀ।
ਹਾਂ, ਔਰ ਇੰਨਾ ਫਰੈਸ਼ ਮੈਂ ਪਹਿਲੀ ਵਾਰੀ ਫੀਲ ਕੀਤਾ, ਕਿਉਂਕਿ ਦਿਨ 'ਚ ਦੋ ਸੌ ਡੇਢ ਸੌ ਬੰਦੇ ਨਾਲ ਮਤਲਬ ਸਾਰਾ ਦਿਨ ਗੱਲਬਾਤ ਕਰਨੀ, ਸਮਝਾਉਣਾ, ਸਮਝਣਾ, ਇੱਕ ਇੱਕ ਪੇਸ਼ੈਂਟ 'ਤੇ ਪੰਜ ਮਿੰਟ ਦਸ ਮਿੰਟ ਲੱਗਦੇ ਆ, ਦਿਨ 'ਚ ਸੌ ਪੇਸ਼ੈਂਟ ਆ ਤਾਂ ਸੌ ਗੁਣਾ ਪੰਜ, ਪੰਜ ਸੌ ਮਿੰਟ ਡਿਵਾਈਡ ਕਰਨਾ, ਹਰ ਚੀਜ਼ ਦਿਮਾਗ 'ਤੇ ਹੀ ਰਹਿੰਦੀ ਹੈ।
ਫਰੈਸ਼। ਹਾਂਜੀ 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 ਹਾਂਜੀ। ਬਿਲਕੁਲ। ਹੂੰ।
ਤਾਂ ਉਹ ਲਿਆ ਅਤੇ ਬੜਾ, ਅਤੇ ਉਸ ਤੋਂ ਬਾਅਦ ਫਿਰ ਮੈਂ ਉਹ ਲਿਆ ਨਹੀਂ, ਪਰ ਉਹਨੂੰ ਅਸੀਂ ਸਰਚ ਦੇ ਵਿੱਚ ਪਾਤਾ, ਲੋਕ ਲੈ ਰਹੇ ਆ, ਬਹੁਤ ਵਧੀਆ ਰਿਜ਼ਲਟ ਵੀ ਉਹਦਾ ਆ ਰਿਹਾ। ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ ਗੋਇਲ ਸਾਹਿਬ ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨਹੀਂ।
ਅੱਛਾ ਜੀ। ਹੂੰ। ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ, ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ।
ਹਾਂ ਹਾਂ।
ਅਤੇ ਹੁਣ ਉਹ ਅਪਰੂਵਲ ਲਈ ਗਿਆ ਹੋਇਆ, ਅਤੇ ਉਹਦਾ ਨਾਮ ਵੀ ਹਾਲੇ ਸਰਕਾਰੀ ਨਾਮ ਹੋਊਗਾ ਉਹਦਾ, ਜੋ ਵੀ ਉਹ ਦੇਣਗੇ।
ਅੱਛਾ ਜੀ। ਅੱਛਾ, ਇਹ ਗਵਰਨਮੈਂਟ ਵੱਲੋਂ ਅਪਰੂਵਡ ਸਾਰਾ ਸਰ?
ਇਹਦਾ ਨਾਮ ਗੌਰਮੈਂਟ ਵੱਲੋਂ ਆਊਗਾ, ਕਿਉਂਕਿ ਅਸੀਂ ਨਾ ਇਹਨੂੰ ਉਹਦੇ 'ਚ ਦੇ ਰਹੇ ਹਾਂ ਜੀ, ਕਲੀਨਿਕਲੀ ਲੈਬ ਟੈਸਟ ਦੇ ਵਿੱਚ ਦਿੱਤਾ, ਜਿਹੜਾ ਕਿ ਬਹੁਤ ਸਰਚ ਤੋਂ ਬਾਅਦ ਇਹ ਛੇ ਮਹੀਨੇ ਲੱਗਣਗੇ ਇਹਦਾ ਨਾਮ ਆਉਣ 'ਚ।
ਅੱਛਾ ਜੀ। ਓਕੇ ਜੀ।
ਹਾਲੇ ਹਲੇ ਛੇ ਮਹੀਨੇ ਇੱਦਾਂ ਹੀ ਚੱਲੂਗਾ ਲੋਕਾਂ 'ਚ।
ਓਕੇ।
ਓਕੇ।
ਅਤੇ ਅਸੀਂ ਪਹਿਲਾਂ ਉਸ ਤਰ੍ਹਾਂ ਕਲੀਨਿਕਲੀ ਲੈਬ ਟੈਸਟ ਕਰਾਇਆ ਸੀਗਾ, ਲਿਵ ਐਕਸ਼ਨ ਕੈਪਸੂਲ ਸਾਡਾ ਲੀਵਰ ਵਾਸਤੇ।
ਠੀਕ ਹੈ ਜੀ। ਜੀ।
ਇਹ ਵੀ ਅਸੀਂ ਹੁਣ ਇਹਦਾ ਲੇਬਲ ਹੁਣ ਆਇਆ ਜੀ, ਨਾਮ ਹੁਣ ਆਇਆ।
ਹਾਂਜੀ।
ਅਤੇ ਪਹਿਲਾਂ ਅਸੀਂ ਇਹ ਇੱਦਾਂ ਹੀ ਦਿੰਦੇ ਰਹੇ ਲੋਕਾਂ ਨੂੰ, ਬਿਨਾਂ ਲੇਬਲ ਤੋਂ ਲੋਕਾਂ ਨੂੰ ਦਿੱਤਾ, ਅਤੇ ਉਹਦੇ ਨਾਲ ਵੀ ਉਹ ਬਿਨਾਂ ਲੇਬਲ ਤੋਂ ਤਾਂ ਲੈਂਦੇ ਨੇ ਲੋਕ, ਕਲੀਨਿਕਲੀ ਲੈਬ ਦਾ ਅਸੀਂ ਉਹ ਦੇ ਦਿੰਦੇ ਹਾਂ ਮਾਰਕ।
ਜੀ।
ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ ਗੋਇਲ ਸਾਹਿਬ ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨਹੀਂ।
ਅੱਛਾ ਜੀ। ਹੂੰ। ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ, ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ।
ਹਾਂ ਹਾਂ।
ਮਤਲਬ ਇੰਨਾ ਵਧੀਆ ਇੱਕ ਕੈਪਸੂਲ ਬਣਿਆ, ਹਲੇ ਅਸੀਂ ਉਹਦਾ ਕੋਈ ਨਾਮ ਨਹੀਂ ਰੱਖਿਆ ਕੈਪਸੂਲ ਦਾ, ਬਣ ਗਿਆ ਉਹ, ਔਰ ਹਲੇ ਉਹਦਾ ਉਹ ਚੱਲ ਰਿਹਾ, ਟੈਸਟ ਟਰਾਇਲ ਚੱਲ ਰਿਹਾ, ਲੋਕਾਂ ਲੋਕ ਲੈ ਰਹੇ ਨੇ ਉਹਨੂੰ।
ਅੱਛਾ ਜੀ। ਹੂੰ।
ਮਤਲਬ ਜਿਹੜੇ ਲੋਕ ਕਹਿੰਦੇ ਸੀ ਰਾਤ ਨੂੰ ਨੀਂਦ ਨਹੀਂ ਆਉਂਦੀ, ਪਾਸੇ ਮਾਰੀ ਜਾਂਦੇ ਆ, ਸਟ੍ਰੈਸ ਲੈਵਲ ਇੰਨਾ ਜ਼ਿਆਦਾ ਹੋ ਗਿਆ ਕਿ ਮਤਲਬ ਹਰ ਵਕਤ ਕੋਈ ਬੰਦਾ ਹੀ ਨਹੀਂ ਸਾਨੂੰ ਚੰਗਾ ਲੱਗਦਾ, ਤਾਂ ਉਹ ਕੈਪਸੂਲ ਅਸੀਂ ਸਟਾਰਟ ਕੀਤੇ ਨੇ, ਬਹੁਤ ਗੁੱਡ ਉਹਦੇ ਰਿਜ਼ਲਟ ਆ ਰਹੇ ਨੇ।
ਹੂੰ। ਜੀ। ਓਕੇ।
ਮੈਨੂੰ ਲੱਗਦਾ ਉਹ ਬਹੁਤ ਛੇਤੀ ਸਾਡਾ ਪ੍ਰੋਡਕਟ ਆਊਗਾ। ਹਲੇ ਉਹਦਾ ਨਾਮ ਕੋਈ ਨਹੀਂ, ਜਦੋਂ ਨਾਮ ਆਊਗਾ ਅਸੀਂ ਉਹ ਵੀ ਲੋਕਾਂ ਨੂੰ ਦੇਵਾਂਗੇ।
ਉਹ ਟਰਾਇਲ ਲਈ ਮੈਨੂੰ ਵੀ ਦੇ ਦਿਓ ਫਿਰ।
ਉਹ ਜਿੱਦਾਂ ਬੈੱਡ ਟਾਈਮ ਲਈ ਹੁੰਦਾ ਉਹ?
ਹਾਂ, ਟਰਾਇਲ ਲਈ ਤੁਹਾਨੂੰ ਵੀ। ਹਾਂ, ਨਹੀਂ, ਹਾਂ, ਉਹ ਬੈੱਡ ਟਾਈਮ ਰਾਤ ਨੂੰ ਸੌਣ ਲੱਗੇ ਲੈਣਾ।
ਬੈੱਡ ਟਾਈਮ ਲਈ ਜਿੱਦਾਂ Melatonin types.
ਹਾਂ, ਇਨਸਾਨ ਬਿਲਕੁਲ ਰਿਲੈਕਸ ਉੱਠਦਾ ਹੈ।
ਹਾਂਜੀ।
ਔਰ ਮੈਂ ਜਦੋਂ ਅਸੀਂ ਬਣਾਇਆ ਨਾ ਜੀ ਉਹ, ਮੈਨੂੰ ਤਾਂ ਕੋਈ ਪ੍ਰੋਬਲਮ ਹੈ ਨਹੀਂ, ਮੈਂ ਵੈਸੇ ਮੇਰੀ ਆਦਤ ਹੈ, ਮੈਂ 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 ਪਹਿਲਾਂ ਲੈਂਦਾ ਵੀ ਜੇ ਕੁਝ ਹੋਣਾ ਤਾਂ ਪਹਿਲਾਂ ਆਪ ਨੂੰ ਹੀ ਹੋਊਗਾ, ਲੋਕਾਂ ਨੂੰ ਦੇਣ ਤੋਂ ਪਹਿਲਾਂ।
ਹਾਂਜੀ। ਹੂੰ। ਜੀ।
ਅਤੇ ਉਹ ਮੈਂ ਖਾ ਲਿਆ ਅਤੇ ਮਤਲਬ ਰਾਤ ਨੂੰ ਇੰਨੀ ਵਧੀਆ ਰਿਲੈਕਸ ਨੀਂਦ ਆਈ। ਨੀਂਦ ਤਾਂ ਮੈਨੂੰ ਵੈਸੇ ਵੀ ਆਉਂਦੀ ਹੈ ਜੀ, ਮੈਂ ਬੈੱਡ 'ਤੇ ਜਾਂਦਾ ਮੈਨੂੰ ਦੋ ਮਿੰਟ 'ਚ ਸਵਿਚ ਆਫ,
ਹੂੰ। ਹੂੰ। ਅੱਛਾ ਜੀ।
<laughs>
ਮਤਲਬ ਇੱਦਾਂ ਦੀ ਨੀਂਦ ਆ, ਅਤੇ ਬੈਠਾ ਰਵਾਂ ਚਾਹੇ ਮੈਂ ਦੋ ਵਜੇ ਤੱਕ ਬੈਠਾ ਰਵਾਂ।
ਹਾਂ।
ਅਤੇ ਉਹ ਨਾ ਜੀ ਇੰਨੀ ਵਧੀਆ ਨੀਂਦ ਆਈ, ਪਹਿਲੀ ਵਾਰੀ ਮਤਲਬ ਮੈਂ ਮਾਰਨਿੰਗ 'ਚ ਲੇਟ ਉੱਠਿਆ।
ਅੱਛਾ ਜੀ।
ਹਾਂ, ਔਰ ਇੰਨਾ ਫਰੈਸ਼ ਮੈਂ ਪਹਿਲੀ ਵਾਰੀ ਫੀਲ ਕੀਤਾ, ਕਿਉਂਕਿ ਦਿਨ 'ਚ ਦੋ ਸੌ ਡੇਢ ਸੌ ਬੰਦੇ ਨਾਲ ਮਤਲਬ ਸਾਰਾ ਦਿਨ ਗੱਲਬਾਤ ਕਰਨੀ, ਸਮਝਾਉਣਾ, ਸਮਝਣਾ, ਇੱਕ ਇੱਕ ਪੇਸ਼ੈਂਟ 'ਤੇ ਪੰਜ ਮਿੰਟ ਦਸ ਮਿੰਟ ਲੱਗਦੇ ਆ, ਦਿਨ 'ਚ ਸੌ ਪੇਸ਼ੈਂਟ ਆ ਤਾਂ ਸੌ ਗੁਣਾ ਪੰਜ, ਪੰਜ ਸੌ ਮਿੰਟ ਡਿਵਾਈਡ ਕਰਨਾ, ਹਰ ਚੀਜ਼ ਦਿਮਾਗ 'ਤੇ ਹੀ ਰਹਿੰਦੀ ਹੈ।
ਫਰੈਸ਼। ਹਾਂਜੀ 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 ਹਾਂਜੀ। ਬਿਲਕੁਲ। ਹੂੰ।
ਤਾਂ ਉਹ ਲਿਆ ਅਤੇ ਬੜਾ, ਅਤੇ ਉਸ ਤੋਂ ਬਾਅਦ ਫਿਰ ਮੈਂ ਉਹ ਲਿਆ ਨਹੀਂ, ਪਰ ਉਹਨੂੰ ਅਸੀਂ ਸਰਚ ਦੇ ਵਿੱਚ ਪਾਤਾ, ਲੋਕ ਲੈ ਰਹੇ ਆ, ਬਹੁਤ ਵਧੀਆ ਰਿਜ਼ਲਟ ਵੀ ਉਹਦਾ ਆ ਰਿਹਾ। ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ ਗੋਇਲ ਸਾਹਿਬ ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨਹੀਂ ਆਉਂਦੀ।
ਅੱਛਾ ਜੀ। ਹੂੰ। ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ, ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ।
ਹਾਂ ਹਾਂ।
ਅਤੇ ਹੁਣ ਉਹ ਅਪਰੂਵਲ ਲਈ ਗਿਆ ਹੋਇਆ, ਅਤੇ ਉਹਦਾ ਨਾਮ ਵੀ ਹਾਲੇ ਸਰਕਾਰੀ ਨਾਮ ਹੋਊਗਾ ਉਹਦਾ, ਜੋ ਵੀ ਉਹ ਦੇਣਗੇ।
ਅੱਛਾ ਜੀ। ਅੱਛਾ, ਇਹ ਗਵਰਨਮੈਂਟ ਵੱਲੋਂ ਅਪਰੂਵਡ ਸਾਰਾ ਸਰ?
ਇਹਦਾ ਨਾਮ ਗੌਰਮੈਂਟ ਵੱਲੋਂ ਆਊਗਾ, ਕਿਉਂਕਿ ਅਸੀਂ ਨਾ ਇਹਨੂੰ ਉਹਦੇ 'ਚ ਦੇ ਰਹੇ ਹਾਂ ਜੀ, ਕਲੀਨਿਕਲੀ ਲੈਬ ਟੈਸਟ ਦੇ ਵਿੱਚ ਦਿੱਤਾ, ਜਿਹੜਾ ਕਿ ਬਹੁਤ ਸਰਚ ਤੋਂ ਬਾਅਦ ਇਹ ਛੇ ਮਹੀਨੇ ਲੱਗਣਗੇ ਇਹਦਾ ਨਾਮ ਆਉਣ 'ਚ, ਹਾਲੇ ਹਲੇ ਛੇ ਮਹੀਨੇ ਇੱਦਾਂ ਹੀ ਚੱਲੂਗਾ ਲੋਕਾਂ 'ਚ।
ਅੱਛਾ ਜੀ। ਓਕੇ ਜੀ। ਓਕੇ।
ਓਕੇ।
ਅਤੇ ਅਸੀਂ ਪਹਿਲਾਂ ਉਸ ਤਰ੍ਹਾਂ ਕਲੀਨਿਕਲੀ ਲੈਬ ਟੈਸਟ ਕਰਾਇਆ ਸੀਗਾ, ਲਿਵ ਐਕਸ਼ਨ ਕੈਪਸੂਲ ਸਾਡਾ ਲੇਬਰ ਵਾਸਤੇ।
ਠੀਕ ਹੈ ਜੀ। ਜੀ।
ਇਹ ਵੀ ਅਸੀਂ ਹੁਣ ਇਹਦਾ ਲੇਬਲ ਹੁਣ ਆਇਆ ਜੀ, ਨਾਮ ਹੁਣ ਆਇਆ।
ਹਾਂਜੀ।
ਅਤੇ ਪਹਿਲਾਂ ਅਸੀਂ ਇਹ ਇੱਦਾਂ ਹੀ ਦਿੰਦੇ ਰਹੇ ਲੋਕਾਂ ਨੂੰ, ਬਿਨਾਂ ਲੇਬਲ ਤੋਂ ਲੋਕਾਂ ਨੂੰ ਦਿੱਤਾ, ਅਤੇ ਉਹਦੇ ਨਾਲ ਵੀ ਉਹ ਬਿਨਾਂ ਲੇਬਲ ਤੋਂ ਤਾਂ ਲੈਂਦੇ ਨੇ ਲੋਕ, ਕਲੀਨਿਕਲੀ ਲੈਬ ਦਾ ਅਸੀਂ ਉਹ ਦੇ ਦਿੰਦੇ ਹਾਂ ਮਾਰਕ।
ਜੀ।
ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ ਗੋਇਲ ਸਾਹਿਬ ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨਹੀਂ ਆਉਂਦੀ।
ਅੱਛਾ ਜੀ। ਹੂੰ। ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ, ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ।
ਹਾਂ ਹਾਂ।
ਮਤਲਬ ਇੰਨਾ ਵਧੀਆ ਇੱਕ ਕੈਪਸੂਲ ਬਣਿਆ, ਹਲੇ ਅਸੀਂ ਉਹਦਾ ਕੋਈ ਨਾਮ ਨਹੀਂ ਰੱਖਿਆ ਕੈਪਸੂਲ ਦਾ, ਬਣ ਗਿਆ ਉਹ, ਔਰ ਹਲੇ ਉਹਦਾ ਉਹ ਚੱਲ ਰਿਹਾ ਟੈਸਟ ਟਰਾਇਲ ਚੱਲ ਰਿਹਾ, ਲੋਕਾਂ ਲੋਕ ਲੈ ਰਹੇ ਨੇ ਉਹਨੂੰ।
ਅੱਛਾ ਜੀ। ਹੂੰ।
ਮਤਲਬ ਜਿਹੜੇ ਲੋਕ ਕਹਿੰਦੇ ਸੀ ਰਾਤ ਨੂੰ ਨੀਂਦ ਨਹੀਂ ਆਉਂਦੀ, ਪਾਸੇ ਮਾਰੀ ਜਾਂਦੇ ਆ, ਸਟ੍ਰੈਸ ਲੈਵਲ ਇੰਨਾ ਜ਼ਿਆਦਾ ਹੋ ਗਿਆ ਕਿ ਮਤਲਬ ਹਰ ਵਕਤ ਕੋਈ ਬੰਦਾ ਹੀ ਨਹੀਂ ਸਾਨੂੰ ਚੰਗਾ ਲੱਗਦਾ, ਤਾਂ ਉਹ ਕੈਪਸੂਲ ਅਸੀਂ ਸਟਾਰਟ ਕੀਤੇ ਨੇ, ਬਹੁਤ ਗੁੱਡ ਉਹਦੇ ਰਿਜ਼ਲਟ ਆ ਰਹੇ ਨੇ।
ਹੂੰ। ਜੀ। ਓਕੇ।
ਮੈਨੂੰ ਲੱਗਦਾ ਉਹ ਬਹੁਤ ਛੇਤੀ ਸਾਡਾ ਪ੍ਰੋਡਕਟ ਆਊਗਾ, ਹਲੇ ਉਹਦਾ ਨਾਮ ਕੋਈ ਨਹੀਂ, ਜਦੋਂ ਨਾਮ ਆਊਗਾ ਅਸੀਂ ਉਹ ਵੀ ਲੋਕਾਂ ਨੂੰ ਦੇਵਾਂਗੇ।
ਉਹ ਟਰਾਇਲ ਲਈ ਮੈਨੂੰ ਵੀ ਦੇ ਦਿਓ ਫਿਰ।
ਉਹ ਜਿੱਦਾਂ ਬੈਡ ਟਾਈਮ ਲਈ ਹੁੰਦਾ ਉਹ?
ਹਾਂ, ਟਰਾਇਲ ਲਈ ਤੁਹਾਨੂੰ ਵੀ। ਹਾਂ ਨਹੀਂ, ਹਾਂ ਉਹ ਬੈੱਡ ਟਾਈਮ ਰਾਤ ਨੂੰ ਸੌਣ ਲੱਗੇ ਲੈਣਾ।
ਬੈਡ ਟਾਈਮ ਲਈ, ਜਿੱਦਾਂ Melatonin types.
ਹਾਂ, ਇਨਸਾਨ ਬਿਲਕੁਲ ਰਿਲੈਕਸ ਉੱਠਦਾ ਜੀ।
ਹਾਂਜੀ।
ਔਰ ਮੈਂ ਜਦੋਂ ਅਸੀਂ ਬਣਾਇਆ ਨਾ ਜੀ ਉਹ, ਮੈਨੂੰ ਤਾਂ ਕੋਈ ਪ੍ਰੋਬਲਮ ਹੈ ਨਹੀਂ, ਮੈਂ ਵੈਸੇ ਮੇਰੀ ਆਦਤ ਹੈ, ਮੈਂ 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 ਪਹਿਲਾਂ ਲੈਂਦਾ ਵੀ ਜੇ ਕੁਝ ਹੋਣਾ ਤਾਂ ਪਹਿਲਾਂ ਆਪ ਨੂੰ ਹੀ ਹੋਊਗਾ, ਲੋਕਾਂ ਨੂੰ ਦੇਣ ਤੋਂ ਪਹਿਲਾਂ।
ਹਾਂਜੀ। ਹੂੰ। ਜੀ।
ਅਤੇ ਉਹ ਮੈਂ ਖਾ ਲਿਆ ਅਤੇ ਮਤਲਬ ਰਾਤ ਨੂੰ ਇੰਨੀ ਵਧੀਆ ਰਿਲੈਕਸ ਨੀਂਦ ਆਈ। ਨੀਂਦ ਤਾਂ ਮੈਨੂੰ ਵੈਸੇ ਵੀ ਆਉਂਦੀ ਹੈ ਜੀ, ਮੈਂ ਬੈੱਡ 'ਤੇ ਜਾਂਦਾ, ਮੈਨੂੰ ਦੋ ਮਿੰਟ 'ਚ ਸਵਿਚ ਆਫ, ਮਤਲਬ ਇੱਦਾਂ ਦੀ ਨੀਂਦ ਆ, ਅਤੇ ਬੈਠਾ ਰਵਾਂ ਚਾਹੇ ਮੈਂ ਦੋ ਵਜੇ ਤੱਕ ਬੈਠਾ ਰਵਾਂ।
ਹੂੰ ਹੂੰ ਅੱਛਾ ਜੀ। ਹਾਂ।
ਅਤੇ ਉਹ ਨਾ ਜੀ ਇੰਨੀ ਵਧੀਆ ਨੀਂਦ ਆਈ, ਪਹਿਲੀ ਵਾਰੀ ਮਤਲਬ ਮੈਂ ਮਾਰਨਿੰਗ 'ਚ ਲੇਟ ਉੱਠਿਆ।
ਅੱਛਾ ਜੀ।
ਹਾਂ, ਔਰ ਇੰਨਾ ਫਰੈਸ਼ ਮੈਂ ਪਹਿਲੀ ਵਾਰੀ ਫੀਲ ਕੀਤਾ, ਕਿਉਂਕਿ ਦਿਨ 'ਚ ਦੋ ਸੌ ਡੇਢ ਸੌ ਬੰਦੇ ਨਾਲ ਮਤਲਬ ਸਾਰਾ ਦਿਨ ਗੱਲਬਾਤ ਕਰਨੀ, ਸਮਝਾਉਣਾ, ਸਮਝਣਾ, ਇੱਕ ਇੱਕ ਪੇਸ਼ੈਂਟ 'ਤੇ ਪੰਜ ਮਿੰਟ ਦਸ ਮਿੰਟ ਲੱਗਦੇ ਆ, ਦਿਨ 'ਚ ਸੌ ਪੇਸ਼ੈਂਟ ਆ ਤਾਂ ਸੌ ਗੁਣਾ ਪੰਜ, ਪੰਜ ਸੌ ਮਿੰਟ ਡਿਵਾਈਡ ਕਰਨਾ, ਹਰ ਚੀਜ਼ ਦਿਮਾਗ 'ਤੇ ਹੀ ਰਹਿੰਦੀ ਹੈ।
ਫਰੈਸ਼। ਹਾਂਜੀ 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 ਹਾਂਜੀ। ਬਿਲਕੁਲ। ਹੂੰ।
ਤਾਂ ਉਹ ਲਿਆ ਅਤੇ ਬੜਾ, ਅਤੇ ਉਸ ਤੋਂ ਬਾਅਦ ਫਿਰ ਮੈਂ ਉਹ ਲਿਆ ਨਹੀਂ, ਪਰ ਉਹਨੂੰ ਅਸੀਂ ਸਰਚ ਦੇ ਵਿੱਚ ਪਾਤਾ, ਲੋਕੀ ਲੈ ਰਹੇ ਆ, ਬਹੁਤ ਵਧੀਆ ਰਿਜ਼ਲਟ ਵੀ ਉਹਦਾ ਆ ਰਿਹਾ। ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ ਗੋਇਲ ਸਾਹਿਬ ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨਹੀਂ ਆਉਂਦੀ।
ਅੱਛਾ ਜੀ। ਹੂੰ। ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ, ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ।
ਹਾਂ ਹਾਂ।
ਅਤੇ ਹੁਣ ਉਹ ਅਪਰੂਵਲ ਲਈ ਗਿਆ ਹੋਇਆ, ਅਤੇ ਉਹਦਾ ਨਾਮ ਵੀ ਹਾਲੇ ਸਰਕਾਰੀ ਨਾਮ ਹੋਊਗਾ ਉਹਦਾ, ਜੋ ਵੀ ਉਹ ਦੇਣਗੇ।
ਅੱਛਾ ਜੀ। ਅੱਛਾ, ਇਹ ਗਵਰਨਮੈਂਟ ਵੱਲੋਂ ਅਪਰੂਵਡ ਸਾਰਾ ਸਰ?
ਇਹਦਾ ਨਾਮ ਗੌਰਮੈਂਟ ਵੱਲੋਂ ਆਊਗਾ, ਕਿਉਂਕਿ ਅਸੀਂ ਨਾ ਇਹਨੂੰ ਉਹਦੇ 'ਚ ਦੇ ਰਹੇ ਹਾਂ ਜੀ, ਕਲੀਨਿਕਲੀ ਲੈਬ ਟੈਸਟ ਦੇ ਵਿੱਚ ਦਿੱਤਾ, ਜਿਹੜਾ ਕਿ ਬਹੁਤ ਸਰਚ ਤੋਂ ਬਾਅਦ ਇਹ ਛੇ ਮਹੀਨੇ ਲੱਗਣਗੇ ਇਹਦਾ ਨਾਮ ਆਉਣ 'ਚ, ਹਾਲੇ ਹਲੇ ਛੇ ਮਹੀਨੇ ਇੱਦਾਂ ਹੀ ਚੱਲੂਗਾ ਲੋਕਾਂ 'ਚ।
ਅੱਛਾ ਜੀ। ਓਕੇ ਜੀ। ਓਕੇ।
ਓਕੇ।
ਅਤੇ ਅਸੀਂ ਪਹਿਲਾਂ ਉਸ ਤਰ੍ਹਾਂ ਕਲੀਨਿਕਲੀ ਲੈਬ ਟੈਸਟ ਕਰਾਇਆ ਸੀਗਾ, ਲਿਵ ਐਕਸ਼ਨ ਕੈਪਸੂਲ ਸਾਡਾ ਲੀਵਰ ਵਾਸਤੇ।
ਠੀਕ ਹੈ ਜੀ। ਜੀ।
ਇਹ ਵੀ ਅਸੀਂ ਹੁਣ ਇਹਦਾ ਲੇਬਲ ਹੁਣ ਆਇਆ ਜੀ, ਨਾਮ ਹੁਣ ਆਇਆ।
ਹਾਂਜੀ।
ਅਤੇ ਪਹਿਲਾਂ ਅਸੀਂ ਇਹ ਇੱਦਾਂ ਹੀ ਦਿੰਦੇ ਰਹੇ ਲੋਕਾਂ ਨੂੰ, ਬਿਨਾਂ ਲੇਬਲ ਤੋਂ ਲੋਕਾਂ ਨੂੰ ਦਿੱਤਾ, ਅਤੇ ਉਹਦੇ ਨਾਲ ਵੀ ਉਹ ਬਿਨਾਂ ਲੇਬਲ ਤੋਂ ਤਾਂ ਲੈਂਦੇ ਨੇ ਲੋਕ, ਕਲੀਨਿਕਲੀ ਲੈਬ ਦਾ ਅਸੀਂ ਉਹ ਦੇ ਦਿੰਦੇ ਹਾਂ ਮਾਰਕ।
ਜੀ।
ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ ਗੋਇਲ ਸਾਹਿਬ ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨਹੀਂ ਆਉਂਦੀ।
ਅੱਛਾ ਜੀ। ਹੂੰ। ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ, ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ।
ਹਾਂ ਹਾਂ।
ਮਤਲਬ ਇੰਨਾ ਵਧੀਆ ਇੱਕ ਕੈਪਸੂਲ ਬਣਿਆ, ਹਲੇ ਅਸੀਂ ਉਹਦਾ ਕੋਈ ਨਾਮ ਨਹੀਂ ਰੱਖਿਆ ਕੈਪਸੂਲ ਦਾ, ਬਣ ਗਿਆ ਉਹ, ਔਰ ਹਲੇ ਉਹਦਾ ਉਹ ਚੱਲ ਰਿਹਾ ਟੈਸਟ ਟਰਾਇਲ ਚੱਲ ਰਿਹਾ, ਲੋਕਾਂ ਲੋਕ ਲੈ ਰਹੇ ਨੇ ਉਹਨੂੰ।
ਅੱਛਾ ਜੀ। ਹੂੰ
ਮਤਲਬ ਜਿਹੜੇ ਲੋਕ ਕਹਿੰਦੇ ਸੀ ਰਾਤ ਨੂੰ ਨੀਂਦ ਨਹੀਂ ਆਉਂਦੀ, ਪਾਸੇ ਮਾਰੀ ਜਾਂਦੇ ਆ, ਸਟ੍ਰੈਸ ਲੈਵਲ ਇੰਨਾ ਜ਼ਿਆਦਾ ਹੋ ਗਿਆ ਕਿ ਮਤਲਬ ਹਰ ਵਕਤ ਕੋਈ ਬੰਦਾ ਹੀ ਨਹੀਂ ਸਾਨੂੰ ਚੰਗਾ ਲੱਗਦਾ, ਤਾਂ ਉਹ ਕੈਪਸੂਲ ਅਸੀਂ ਸਟਾਰਟ ਕੀਤੇ ਨੇ, ਬਹੁਤ ਗੁੱਡ ਉਹਦੇ ਰਿਜ਼ਲਟ ਆ ਰਹੇ ਨੇ।
ਹੂੰ। ਜੀ। ਓਕੇ।
ਮੈਨੂੰ ਲੱਗਦਾ ਉਹ ਬਹੁਤ ਛੇਤੀ ਸਾਡਾ ਪ੍ਰੋਡਕਟ ਆਊਗਾ, ਹਲੇ ਉਹਦਾ ਨਾਮ ਕੋਈ ਨਹੀਂ, ਜਦੋਂ ਨਾਮ ਆਊਗਾ ਅਸੀਂ ਉਹ ਵੀ ਲੋਕਾਂ ਨੂੰ ਦੇਵਾਂਗੇ।
ਉਹ ਟਰਾਇਲ ਲਈ ਮੈਨੂੰ ਵੀ ਦੇ ਦਿਓ ਫਿਰ।
ਉਹ ਜਿੱਦਾਂ ਬੈਡ ਟਾਈਮ ਲਈ ਹੁੰਦਾ ਉਹ?
ਹਾਂ, ਟਰਾਇਲ ਲਈ ਤੁਹਾਨੂੰ ਇਹਦਾ, ਹਾਂ ਨਹੀਂ, ਹਾਂ ਉਹ ਬੈੱਡ ਟਾਈਮ ਰਾਤ ਨੂੰ ਸੌਣ ਲੱਗੇ ਲੈਣਾ।
ਬੈਡ ਟਾਈਮ ਲਈ, ਜਿੱਦਾਂ Melatonin types.
ਹਾਂ, ਇਨਸਾਨ ਬਿਲਕੁਲ ਰਿਲੈਕਸ ਉੱਠਦਾ ਜੀ।
ਹਾਂਜੀ।
ਔਰ ਮੈਂ ਜਦੋਂ ਅਸੀਂ ਬਣਾਇਆ ਨਾ ਜੀ ਉਹ, ਮੈਨੂੰ ਤਾਂ ਕੋਈ ਪ੍ਰੋਬਲਮ ਹੈ ਨਹੀਂ, ਮੈਂ ਵੈਸੇ ਮੇਰੀ ਆਦਤ ਆ, ਮੈਂ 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 ਪਹਿਲਾਂ ਲੈਂਦਾ ਵੀ ਜੇ ਕੁਝ ਹੋਣਾ ਤਾਂ ਪਹਿਲਾਂ ਆਪ ਨੂੰ ਹੀ ਹੋਊਗਾ, ਲੋਕਾਂ ਨੂੰ ਦੇਣ ਤੋਂ ਪਹਿਲਾਂ।
ਹਾਂਜੀ। ਹੂੰ। ਜੀ।
ਅਤੇ ਉਹ ਮੈਂ ਖਾ ਲਿਆ ਅਤੇ ਮਤਲਬ ਰਾਤ ਨੂੰ ਇੰਨੀ ਵਧੀਆ ਰਿਲੈਕਸ ਨੀਂਦ ਆਈ। ਨੀਂਦ ਤਾਂ ਮੈਨੂੰ ਵੈਸੇ ਵੀ ਆਉਂਦੀ ਹੈ ਜੀ, ਮੈਂ ਬੈੱਡ 'ਤੇ ਜਾਂਦਾ, ਮੈਨੂੰ ਦੋ ਮਿੰਟ 'ਚ ਸਵਿਚ ਆਫ, ਮਤਲਬ ਇੱਦਾਂ ਦੀ ਨੀਂਦ ਆ, ਅਤੇ ਬੈਠਾ ਰਵਾਂ ਚਾਹੇ ਮੈਂ ਦੋ ਵਜੇ ਤੱਕ ਬੈਠਾ ਰਵਾਂ।
ਹੂੰ ਹੂੰ। ਅੱਛਾ ਜੀ। ਹਾਂ।
ਅਤੇ ਉਹ ਨਾ ਜੀ ਇੰਨੀ ਵਧੀਆ ਨੀਂਦ ਆਈ, ਪਹਿਲੀ ਵਾਰੀ ਮਤਲਬ ਮੈਂ ਮਾਰਨਿੰਗ 'ਚ ਲੇਟ ਉੱਠਿਆ।
ਅੱਛਾ ਜੀ।
ਹਾਂ, ਔਰ ਇੰਨਾ ਫਰੈਸ਼ ਮੈਂ ਪਹਿਲੀ ਵਾਰੀ ਫੀਲ ਕੀਤਾ, ਕਿਉਂਕਿ ਦਿਨ 'ਚ ਦੋ ਸੌ ਡੇਢ ਸੌ ਬੰਦੇ ਨਾਲ ਮਤਲਬ ਸਾਰਾ ਦਿਨ ਗੱਲਬਾਤ ਕਰਨੀ, ਸਮਝਾਉਣਾ, ਸਮਝਣਾ।
ਫਰੈਸ਼। ਹਾਂਜੀ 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 ਹਾਂਜੀ
ਇੱਕ ਇੱਕ ਪੇਸ਼ੈਂਟ ਤੇ ਪੰਜ ਮਿੰਟ ਦਸ ਮਿੰਟ ਲੱਗਦੇ ਆ, ਦਿਨ 'ਚ ਸੌ ਪੇਸ਼ੈਂਟ ਹੈ ਤਾਂ ਸੌ ਗੁਣਾ ਪੰਜ, ਪੰਜ ਸੌ ਮਿੰਟ ਡਿਵਾਈਡ ਕਰਨਾ, ਹਰ ਚੀਜ਼ ਦਿਮਾਗ 'ਤੇ ਹੀ ਰਹਿੰਦੀ ਹੈ।
ਬਿਲਕੁਲ। ਹੂੰ।
ਤਾਂ ਉਹ ਲਿਆ ਤੇ ਬੜਾ, ਤੇ ਉਸ ਤੋਂ ਬਾਅਦ ਫਿਰ ਮੈਂ ਉਹ ਲਿਆ ਨਹੀਂ, ਪਰ ਉਹਨੂੰ ਅਸੀਂ ਸਰਚ ਦੇ ਵਿੱਚ ਪਾਤਾ, ਲੋਕੀ ਲੈ ਰਹੇ ਆ, ਬਹੁਤ ਵਧੀਆ ਰਿਜ਼ਲਟ ਵੀ ਉਹਦਾ ਆ ਰਿਹਾ। ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ ਗੋਇਲ ਸਾਹਿਬ ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨਹੀਂ ਆਉਂਦੀ।
ਅੱਛਾ ਜੀ। ਹੂੰ। ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ, ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ।
ਹਾਂ ਹਾਂ।
ਤੇ ਹੁਣ ਉਹ ਅਪਰੂਵਲ ਲਈ ਗਿਆ ਹੋਇਆ, ਤੇ ਉਹਦਾ ਨਾਮ ਵੀ ਹਲੇ ਸਰਕਾਰੀ ਨਾਮ ਹੋਊਗਾ ਉਹਦਾ, ਜੋ ਵੀ ਉਹ ਦੇਣਗੇ।
ਅੱਛਾ ਜੀ। ਅੱਛਾ, ਇਹ ਗਵਰਨਮੈਂਟ ਵੱਲੋਂ ਅਪਰੂਵਡ ਸਾਰਾ ਸਰ?
ਇਹਦਾ ਨਾਮ ਗੌਰਮੈਂਟ ਵੱਲੋਂ ਆਊਗਾ, ਕਿਉਂਕਿ ਅਸੀਂ ਨਾ ਇਹਨੂੰ ਉਹਦੇ 'ਚ ਦੇ ਰਹੇ ਹਾਂ ਜੀ, ਕਲੀਨਿਕਲੀ ਲੈਬ ਟੈਸਟ ਦੇ ਵਿੱਚ ਦਿੱਤਾ, ਜਿਹੜਾ ਕਿ ਬਹੁਤ ਸਰਚ ਤੋਂ ਬਾਅਦ ਇਹ ਛੇ ਮਹੀਨੇ ਲੱਗਣਗੇ ਇਹਦਾ ਨਾਮ ਆਉਣ 'ਚ।
ਅੱਛਾ ਜੀ। ਓਕੇ ਜੀ।
ਹਲੇ ਹਲੇ ਛੇ ਮਹੀਨੇ ਇੱਦਾਂ ਹੀ ਚੱਲੂਗਾ ਲੋਕਾਂ 'ਚ।
ਓਕੇ।
ਓਕੇ।
ਤੇ ਅਸੀਂ ਪਹਿਲਾਂ ਉਸ ਤਰ੍ਹਾਂ ਕਲੀਨਿਕਲੀ ਲੈਬ ਟੈਸਟ ਕਰਾਇਆ ਸੀਗਾ, ਲਿਵ ਐਕਸ਼ਨ ਕੈਪਸੂਲ ਸਾਡਾ ਲੀਵਰ ਵਾਸਤੇ।
ਠੀਕ ਹੈ ਜੀ। ਜੀ।
ਇਹ ਵੀ ਅਸੀਂ ਹੁਣ ਇਹਦਾ ਲੇਬਲ ਹੁਣ ਆਇਆ ਜੀ, ਨਾਮ ਹੁਣ ਆਇਆ।
ਹਾਂਜੀ।
ਤੇ ਪਹਿਲਾਂ ਅਸੀਂ ਇਹ ਇੱਦਾਂ ਹੀ ਦਿੰਦੇ ਰਹੇ ਲੋਕਾਂ ਨੂੰ, ਬਿਨਾਂ ਲੇਬਲ ਤੋਂ ਲੋਕਾਂ ਨੂੰ ਦਿੱਤਾ, ਤੇ ਉਹਦੇ ਨਾਲ ਵੀ ਉਹ ਬਿਨਾਂ ਲੇਬਲ ਤੋਂ ਤਾਂ ਲੈਂਦੇ ਨੇ ਲੋਕ, ਕਲੀਨਿਕਲੀ ਲੈਬ ਦਾ ਅਸੀਂ ਉਹ ਦੇ ਦਿੰਦੇ ਹਾਂ ਮਾਰਕ।
ਜੀ।
ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ ਗੋਇਲ ਸਾਹਿਬ ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨਹੀਂ ਆਉਂਦੀ।
ਅੱਛਾ ਜੀ। ਹੂੰ। ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ, ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ।
ਹਾਂ ਹਾਂ।
ਮਤਲਬ ਇੰਨਾ ਵਧੀਆ ਇੱਕ ਕੈਪਸੂਲ ਬਣਿਆ, ਹਲੇ ਅਸੀਂ ਉਹਦਾ ਕੋਈ ਨਾਮ ਨਹੀਂ ਰੱਖਿਆ ਕੈਪਸੂਲ ਦਾ, ਬਣ ਗਿਆ ਉਹ, ਔਰ ਹਲੇ ਉਹਦਾ ਉਹ ਚੱਲ ਰਿਹਾ ਟੈਸਟ ਟਰਾਇਲ ਚੱਲ ਰਿਹਾ, ਲੋਕਾਂ ਲੋਕ ਲੈ ਰਹੇ ਨੇ ਉਹਨੂੰ।
ਅੱਛਾ ਜੀ। ਹੂੰ
ਮਤਲਬ ਜਿਹੜੇ ਲੋਕ ਕਹਿੰਦੇ ਸੀ ਰਾਤ ਨੂੰ ਨੀਂਦ ਨਹੀਂ ਆਉਂਦੀ, ਪਾਸੇ ਮਾਰੀ ਜਾਂਦੇ ਆ, ਸਟ੍ਰੈਸ ਲੈਵਲ ਇੰਨਾ ਜ਼ਿਆਦਾ ਹੋ ਗਿਆ ਕਿ ਮਤਲਬ ਹਰ ਵਕਤ ਕੋਈ ਬੰਦਾ ਹੀ ਨਹੀਂ ਸਾਨੂੰ ਚੰਗਾ ਲੱਗਦਾ, ਤਾਂ ਉਹ ਕੈਪਸੂਲ ਅਸੀਂ ਸਟਾਰਟ ਕੀਤੇ ਨੇ, ਬਹੁਤ ਗੁੱਡ ਉਹਦੇ ਰਿਜ਼ਲਟ ਆ ਰਹੇ ਨੇ।
ਹੂੰ। ਜੀ। ਓਕੇ।
ਮੈਨੂੰ ਲੱਗਦਾ ਉਹ ਬਹੁਤ ਛੇਤੀ ਸਾਡਾ ਪ੍ਰੋਡਕਟ ਆਊਗਾ, ਹਲੇ ਉਹਦਾ ਨਾਮ ਕੋਈ ਨਹੀਂ, ਜਦੋਂ ਨਾਮ ਆਊਗਾ ਅਸੀਂ ਉਹ ਵੀ ਲੋਕਾਂ ਨੂੰ ਦੇਵਾਂਗੇ।
ਉਹ ਟਰਾਇਲ ਲਈ ਮੈਨੂੰ ਵੀ ਦੇ ਦਿਓ ਫਿਰ।
ਉਹ ਜਿੱਦਾਂ ਬੈਡ ਟਾਈਮ ਲਈ ਹੁੰਦਾ ਉਹ?
ਹਾਂ, ਟਰਾਇਲ ਲਈ ਤੁਹਾਨੂੰ ਵੀ। ਹਾਂ ਨਹੀਂ, ਹਾਂ ਉਹ ਬੈੱਡ ਟਾਈਮ ਰਾਤ ਨੂੰ ਸੌਣ ਲੱਗੇ ਲੈਣਾ।
ਬੈਡ ਟਾਈਮ ਲਈ, ਜਿੱਦਾਂ Melatonin types.
ਹਾਂ, ਇਨਸਾਨ ਬਿਲਕੁਲ ਰਿਲੈਕਸ ਉੱਠਦਾ ਜੀ।
ਹਾਂਜੀ
ਔਰ ਮੈਂ ਜਦੋਂ ਅਸੀਂ ਬਣਾਇਆ ਨਾ ਜੀ ਉਹ, ਮੈਨੂੰ ਤਾਂ ਕੋਈ ਪ੍ਰੋਬਲਮ ਹੈ ਨਹੀਂ, ਮੈਂ ਵੈਸੇ ਮੇਰੀ ਆਦਤ ਆ, ਮੈਂ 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 ਪਹਿਲਾਂ ਲੈਂਦਾ ਵੀ ਜੇ ਕੁਝ ਹੋਣਾ ਤਾਂ ਪਹਿਲਾਂ ਆਪ ਨੂੰ ਹੀ ਹੋਊਗਾ, ਲੋਕਾਂ ਨੂੰ ਦੇਣ ਤੋਂ ਪਹਿਲਾਂ।
ਹਾਂਜੀ। ਹੂੰ। ਜੀ।
ਅਤੇ ਉਹ ਮੈਂ ਖਾ ਲਿਆ ਅਤੇ ਮਤਲਬ ਰਾਤ ਨੂੰ ਇੰਨੀ ਵਧੀਆ ਰਿਲੈਕਸ ਨੀਂਦ ਆਈ। ਨੀਂਦ ਤਾਂ ਮੈਨੂੰ ਵੈਸੇ ਵੀ ਆਉਂਦੀ ਹੈ ਜੀ, ਮੈਂ ਬੈੱਡ 'ਤੇ ਜਾਂਦਾ ਮੈਨੂੰ ਦੋ ਮਿੰਟ 'ਚ ਸਵਿਚ ਆਫ, ਮਤਲਬ ਇੱਦਾਂ ਦੀ ਨੀਂਦ ਆ, ਅਤੇ ਬੈਠਾ ਰਵਾਂ ਚਾਹੇ ਮੈਂ ਦੋ ਵਜੇ ਤੱਕ ਬੈਠਾ ਰਵਾਂ।
ਹੂੰ ਹੂੰ। ਅੱਛਾ ਜੀ। ਹਾਂ।
ਅਤੇ ਉਹ ਨਾ ਜੀ ਇੰਨੀ ਵਧੀਆ ਨੀਂਦ ਆਈ, ਪਹਿਲੀ ਵਾਰੀ ਮਤਲਬ ਮੈਂ ਮਾਰਨਿੰਗ 'ਚ ਲੇਟ ਉੱਠਿਆ।
ਅੱਛਾ ਜੀ।
ਹਾਂ, ਔਰ ਇੰਨਾ ਫਰੈਸ਼ ਮੈਂ ਪਹਿਲੀ ਵਾਰੀ ਫੀਲ ਕੀਤਾ, ਕਿਉਂਕਿ ਦਿਨ 'ਚ ਦੋ ਸੌ ਡੇਢ ਸੌ ਬੰਦੇ ਨਾਲ ਮਤਲਬ ਸਾਰਾ ਦਿਨ ਗੱਲਬਾਤ ਕਰਨੀ, ਸਮਝਾਉਣਾ, ਸਮਝਣਾ।
ਫਰੈਸ਼। ਹਾਂਜੀ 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 ਹਾਂਜੀ।
ਇੱਕ ਇੱਕ ਪੇਸ਼ੈਂਟ 'ਤੇ ਪੰਜ ਮਿੰਟ ਦਸ ਮਿੰਟ ਲੱਗਦੇ ਆ, ਦਿਨ 'ਚ ਸੌ ਪੇਸ਼ੈਂਟ ਹੈ ਤਾਂ ਸੌ ਗੁਣਾ ਪੰਜ, ਪੰਜ ਸੌ ਮਿੰਟ ਡਿਵਾਈਡ ਕਰਨਾ, ਹਰ ਚੀਜ਼ ਦਿਮਾਗ 'ਤੇ ਹੀ ਰਹਿੰਦੀ ਹੈ।
ਬਿਲਕੁਲ। ਹੂੰ।
ਤਾਂ ਉਹ ਲਿਆ ਤੇ ਬੜਾ, ਅਤੇ ਉਸ ਤੋਂ ਬਾਅਦ ਫਿਰ ਮੈਂ ਉਹ ਲਿਆ ਨਹੀਂ, ਪਰ ਉਹਨੂੰ ਅਸੀਂ ਸਰਚ ਦੇ ਵਿੱਚ ਪਾਤਾ, ਲੋਕੀ ਲੈ ਰਹੇ ਆ, ਬਹੁਤ ਵਧੀਆ ਰਿਜ਼ਲਟ ਵੀ ਉਹਦਾ ਆ ਰਿਹਾ। ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ ਗੋਇਲ ਸਾਹਿਬ ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨਹੀਂ ਆਉਂਦੀ।
ਅੱਛਾ ਜੀ। ਹੂੰ। ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ, ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ।
ਹਾਂ ਹਾਂ।
ਤੇ ਹੁਣ ਉਹ ਅਪਰੂਵਲ ਲਈ ਗਿਆ ਹੋਇਆ, ਤੇ ਉਹਦਾ ਨਾਮ ਵੀ ਹਲੇ ਸਰਕਾਰੀ ਨਾਮ ਹੋਊਗਾ ਉਹਦਾ, ਜੋ ਵੀ ਉਹ ਦੇਣਗੇ।
ਅੱਛਾ ਜੀ। ਅੱਛਾ, ਇਹ ਗਵਰਨਮੈਂਟ ਵੱਲੋਂ ਅਪਰੂਵਡ ਸਾਰਾ ਸਰ?
ਇਹਦਾ ਨਾਮ ਗਵਰਨਮੈਂਟ ਵੱਲੋਂ ਆਊਗਾ, ਕਿਉਂਕਿ ਅਸੀਂ ਨਾ ਇਹਨੂੰ ਉਹਦੇ 'ਚ ਦੇ ਰਹੇ ਹਾਂ ਜੀ, ਕਲੀਨਿਕਲੀ ਲੈਬ ਟੈਸਟ ਦੇ ਵਿੱਚ ਦਿੱਤਾ, ਜਿਹੜਾ ਕਿ ਬਹੁਤ ਸਰਚ ਤੋਂ ਬਾਅਦ ਇਹ ਛੇ ਮਹੀਨੇ ਲੱਗਣਗੇ ਇਹਦਾ ਨਾਮ ਆਉਣ 'ਚ।
ਅੱਛਾ ਜੀ। ਓਕੇ ਜੀ।
ਹਲੇ ਹਲੇ ਛੇ ਮਹੀਨੇ ਇੱਦਾਂ ਹੀ ਚੱਲੂਗਾ ਲੋਕਾਂ 'ਚ।
ਓਕੇ।
ਓਕੇ।
ਤੇ ਅਸੀਂ ਪਹਿਲਾਂ ਉਸ ਤਰ੍ਹਾਂ ਕਲੀਨਿਕਲੀ ਲੈਬ ਟੈਸਟ ਕਰਾਇਆ ਸੀਗਾ ਲਿਵ ਐਕਸ਼ਨ ਕੈਪਸੂਲ ਸਾਡਾ ਲੀਵਰ ਵਾਸਤੇ।
ਠੀਕ ਹੈ ਜੀ। ਜੀ।
ਇਹ ਵੀ ਅਸੀਂ ਹੁਣ ਇਹਦਾ ਲੇਬਲ ਹੁਣ ਆਇਆ ਜੀ, ਨਾਮ ਹੁਣ ਆਇਆ।
ਹਾਂਜੀ।
ਤੇ ਪਹਿਲਾਂ ਅਸੀਂ ਇਹ ਇੱਦਾਂ ਹੀ ਦਿੰਦੇ ਰਹੇ ਲੋਕਾਂ ਨੂੰ, ਬਿਨਾਂ ਲੇਬਲ ਤੋਂ ਲੋਕਾਂ ਨੂੰ ਦਿੱਤਾ, ਤੇ ਉਹਦੇ ਨਾਲ ਵੀ ਉਹ ਬਿਨਾਂ ਲੇਬਲ ਤੋਂ ਤਾਂ ਲੈਂਦੇ ਨੇ ਲੋਕ, ਕਲੀਨਿਕਲੀ ਲੈਬ ਦਾ ਅਸੀਂ ਉਹ ਦੇ ਦਿੰਦੇ ਹਾਂ ਮਾਰਕ।
ਜੀ।